ਸਤਿ ਸ੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਦੇ ਹਾਂ ਰਾਜਾ ਭੋਜ ਦੇ ਦੋ ਚੋਰਾਂ ਦੀ। ਰਾਜਾ ਭੋਜ ਦੀ ਨਗਰੀ 'ਚ ਉਹਨਾਂ ਦਿਨਾਂ 'ਚ ਤਿਉਹਾਰਾਂ ਦਾ ਮਾਹੌਲ ਸੀ। ਇਸ ਕਾਰਨ ਰਾਜ ਭਰ 'ਚ ਚਹਿਲ-ਪਹਿਲ ਸੀ। ਰਾਜਾ ਭੋਜ ਆਪ ਵੀ ਇਹਨਾਂ ਮੇਲਿਆਂ ਵਿੱਚ ਹਾਜ਼ਰ ਰਹਿੰਦੇ ਸਨ। ਇਸੇ ਸਮੇਂ ਰਾਜ ਮਹਿਲ 'ਚ ਦੋ ਚੋਰ ਚੋਰੀ ਕਰਨ ਦੇ ਇਰਾਦੇ ਨਾਲ ਅੰਦਰ ਗਏ, ਪਰ ਰਾਜ ਮਹਿਲ ਦੇ ਸਿਪਾਹੀਆਂ ਦੀ ਨਜ਼ਰ ਉਹਨਾਂ ਤੇ ਪਈ। ਚੋਰਾਂ ਨੂੰ ਫੜ ਕੇ ਰਾਜੇ ਦੇ ਸਾਹਮਣੇ ਪੇਸ਼ ਕੀਤਾ ਗਿਆ। ਰਾਜਾ ਭੋਜ ਨੇ ਕਿਹਾ, ਇਹਨਾਂ ਦੋਨਾਂ ਨੂੰ ਫਿਲਹਾਲ ਕੋਠੜੀ 'ਚ ਬੰਦ ਕਰ ਦਿਓ, ਪਰ ਧਿਆਨ ਰੱਖਿਓ ਇਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਤਕਲੀਫ ਨਾ ਹੋਵੇ। ਹੁਣ ਤਿਉਹਾਰ ਖਤਮ ਹੋਣ ਤੋਂ ਬਾਅਦ ਇਹਨਾਂ ਦੀ ਕਿਸਮਤ ਦਾ ਫੈਸਲਾ ਹੋਵੇਗਾ। ਤਿਉਹਾਰ ਤਾਂ ਹਾਲੇ ਪੰਦਰਾਂ ਦਿਨ ਚੱਲਣੇ ਸਨ। ਅੰਤ ਪਹਿਰੇਦਾਰਾਂ ਨੇ ਉਹਨਾਂ ਦੋਨਾਂ ਚੋਰਾਂ ਨੂੰ ਕੋਠੜੀ 'ਚ ਬੰਦ ਕਰ ਦਿੱਤਾ। ਦਿਨ ਭਰ ਦੋਨਾਂ ਦਾ ਪੂਰਾ ਖਿਆਲ ਰੱਖਿਆ ਜਾਂਦਾ ਸੀ, ਪਰ ਦੋਨਾਂ ਚੋਰਾਂ ਦੇ ਵਿਵਹਾਰ 'ਚ ਬਹੁਤ ਹੀ ਅੰਤਰ ਸੀ। ਇੱਕ ਚੋਰ ਰਾਮ ਲਾਲ ਖੂਬ ਖਾਂਦਾ ਸੀ ਤੇ ਸਾਰਾ ਦਿਨ ਸੌਂਦਾ ਰਹਿੰਦਾ। ਉਹ ਹਰ ਰੋਜ਼ ਪਹਿਰੇਦਾਰਾਂ ਨੂੰ ਨਵੀਆਂ-ਨਵੀਆਂ ਫਰਮਾਇਸ਼ਾਂ ਕਰਦਾ। ਇਸ ਤੋਂ ਉਲਟ ਸ਼ਾਮ ਲਾਲ ਬਹੁਤ ਹੀ ਸਾਦਗੀ ਨਾਲ ਰਹਿੰਦਾ ਸੀ। ਉਹ ਓਨਾ ਹੀ ਖਾਂਦਾ ਜਿੰਨਾ ਜ਼ਰੂਰਤਮੰਦ ਸੀ। ਇਹੀ ਨਹੀਂ, ਸਾਰਾ ਦਿਨ ਵਿਹਲੇ ਬੈਠੇ ਰਹਿਣ ਕਾਰਨ ਉਸਨੇ ਪਹਿਰੇਦਾਰਾਂ ਨੂੰ ਕੋਈ ਕੰਮ ਦੇਣ ਲਈ ਵੀ ਕਿਹਾ। ਪਹਿਰੇਦਾਰਾਂ ਨੇ ਉਸਨੂੰ ਖਾਲੀ ਸਮੇਂ ਦਾ ਸਾਫ਼-ਸਫਾਈ ਦਾ ਕੰਮ ਦੇ ਦਿੱਤਾ। ਤਿਉਹਾਰਾਂ ਦੇ ਖਤਮ ਹੋਣ ਤੋਂ ਬਾਅਦ ਜਦੋਂ ਰਾਜਾ ਭੋਜ ਨੇ ਦੋਨਾਂ ਚੋਰਾਂ ਦੀ ਖਬਰ ਲਈ ਤਾਂ ਉਹਨਾਂ ਨੇ ਚੋਰਾਂ ਦਾ ਫੈਸਲਾ ਕਰਨ ਲਈ ਉਹਨਾਂ ਨੂੰ ਰਾਜ ਦਰਬਾਰ ਵਿੱਚ ਬੁਲਾ ਲਿਆ। ਰਾਜੇ ਨੂੰ ਪਹਿਰੇਦਾਰਾਂ ਤੋਂ ਦੋਨਾਂ ਦੇ ਵਿਵਹਾਰ ਦੇ ਬਾਰੇ 'ਚ ਵੀ ਪਤਾ ਲੱਗਿਆ। ਦੋਨਾਂ ਚੋਰਾਂ ਰਾਜੇ ਦੇ ਸਾਹਮਣੇ ਹਾਜ਼ਰ ਸਨ। ਰਾਮ ਲਾਲ ਨੇ ਜਵਾਬ ਦਿੱਤਾ, ਮੈਂ ਆਪਣੇ ਹੁਨਰ 'ਚ ਬਹੁਤ ਮਾਹਿਰ ਹਾਂ, ਇਸ ਲਈ ਕਦੇ ਵੀ ਫੜਿਆ ਨਹੀਂ ਗਿਆ। ਪਤਾ ਨਹੀਂ ਇਸ ਵਾਰ ਕਿਵੇਂ ਫੜਿਆ ਗਿਆ। ਹੁਣ ਜੋ ਵੀ ਦੰਡ ਮਿਲੇਗਾ ਮੈਂ ਭੁਗਤਣ ਲਈ ਤਿਆਰ ਹਾਂ। ਇਸ ਤੋਂ ਬਾਅਦ ਰਾਜੇ ਨੇ ਸ਼ਾਮ ਲਾਲ ਨੂੰ ਪੁੱਛਿਆ, ਤੂੰ ਕੀ ਕਹਿਣਾ ਚਾਹੁੰਦਾ ਹੈ? ਸ਼ਾਮ ਲਾਲ ਬੋਲਿਆ, ਮਹਾਰਾਜ, ਮੈਂ ਚੋਰ ਨਹੀਂ ਹਾਂ, ਪਰ ਗਰੀਬੀ ਦੇ ਕਾਰਨ ਚੋਰ ਬਣਨਾ ਪਿਆ। ਹਲੇ ਕੁਝ ਕੁ ਦਿਨ ਪਹਿਲਾਂ ਹੀ ਰਾਮ ਲਾਲ ਨਾਲ ਮੁਲਾਕਾਤ ਹੋਈ ਸੀ। ਇਸ ਨੇ ਮੈਨੂੰ ਕਿਹਾ ਸੀ ਕਿ ਚੋਰੀ ਕਰਨ ਨਾਲ ਰਾਤੋਂ ਰਾਤ ਆਦਮੀ ਅਮੀਰ ਬਣ ਜਾਂਦਾ ਹੈ। ਮੈਂ ਇਸ ਦੀਆਂ ਗੱਲਾਂ 'ਚ ਆ ਗਿਆ। ਪਹਿਲੀ ਵਾਰ ਚੋਰੀ ਕਰਨ ਨਿਕਲਿਆ ਸੀ ਤੇ ਫੜਿਆ ਗਿਆ। ਰਾਜਾ ਭੋਜ ਨੇ ਦੋਨਾਂ ਦੀਆਂ ਗੱਲਾਂ ਸੁਣੀਆਂ ਤੇ ਆਪਣਾ ਫੈਸਲਾ ਸੁਣਾਉਂਦੇ ਹੋਏ ਕਿਹਾ, ਰਾਮ ਲਾਲ ਨੂੰ ਛੱਡ ਦਿਓ ਤੇ ਉਸ ਨੂੰ ਸਾਡੇ ਨਗਰ ਦੀ ਸੀਮਾ ਤੋਂ ਬਾਹਰ ਛੱਡ ਦਿਓ। ਉਹ ਸਾਡੇ ਰਾਜ 'ਚ ਨਹੀਂ ਆ ਸਕੇਗਾ ਤੇ ਸ਼ਾਮ ਲਾਲ ਨੂੰ ਇੱਕ ਮਹੀਨੇ ਦੀ ਸਜ਼ਾ ਦਿੱਤੀ ਜਾਂਦੀ ਹੈ। ਇਸ ਦੌਰਾਨ ਉਹ ਜੇਲ੍ਹ 'ਚ ਰਹੇਗਾ। ਰਾਜਾ ਭੋਜ ਦਾ ਫੈਸਲਾ ਸੁਣ ਕੇ ਸਭ ਨੂੰ ਹੈਰਾਨੀ ਹੋਈ, ਪਰ ਇਹ ਫੈਸਲਾ ਰਾਜੇ ਦਾ ਸੀ, ਇਸ ਦਾ ਪਾਲਣ ਹੋਇਆ।
ਪਰ ਫਿਰ ਵੀ ਮਹਾਮੰਤਰੀ ਤੋਂ ਰਿਹਾ ਨਹੀਂ ਗਿਆ। ਉਸਨੇ ਰਾਜੇ ਭੋਜ ਤੋਂ ਪੁੱਛਿਆ, "ਮਹਾਰਾਜ, ਦੋਨਾਂ ਦੇ ਲਈ ਅਲੱਗ-ਅਲੱਗ ਫੈਸਲਾ ਕਿਉਂ?" ਰਾਜਾ ਭੋਜ ਨੇ ਜਵਾਬ ਦਿੱਤਾ, "ਮੰਤਰੀ ਜੀ, ਰਾਮ ਲਾਲ ਤਾਂ ਸੁਧਰ ਨਹੀਂ ਸਕਦਾ। ਉਸਨੇ ਤਾਂ ਚੋਰੀ ਹੀ ਕਰਨੀ ਹੈ। ਇਸ ਲਈ ਮੈਂ ਉਸ ਨੂੰ ਰਾਜ 'ਚੋਂ ਕੱਢ ਕੇ ਦੁਸ਼ਮਣ ਰਾਜ 'ਚ ਭੇਜ ਦਿੱਤਾ। ਪਰ ਸ਼ਾਮ ਲਾਲ ਚੋਰ ਨਹੀਂ ਹੈ। ਉਸ ਨੂੰ ਆਪਣੇ ਕੀਤੇ 'ਤੇ ਪਛਤਾਵਾ ਹੈ। ਇਸ ਲਈ ਉਸਦੇ ਕੀਤੇ ਦੀ ਸਜ਼ਾ ਦੇ ਕੇ ਅਸੀਂ ਉਸ ਨੂੰ ਛੱਡ ਦੇਵਾਂਗੇ।" ਇਹ ਸੁਣ ਕੇ ਸਾਰੇ ਦਰਬਾਰੀ ਰਾਜਾ ਭੋਜ ਦੇ ਨਿਆਂ ਦੀ ਪ੍ਰਸ਼ੰਸਾ ਕਰਨ ਲੱਗੇ। ਅਜਿਹਾ ਬੁੱਧੀਮਾਨ ਤੇ ਸਮਝ ਵਾਲਾ ਰਾਜਾ ਪਾ ਕੇ ਅਸੀਂ ਸਾਰੀ ਪ੍ਰਜਾ ਨੂੰ ਮਾਣ ਮਹਿਸੂਸ ਹੋ ਰਿਹਾ ਸੀ। ਧੰਨਵਾਦ। ਇਹ ਸੀ ਅੱਜ ਦੀ ਕਹਾਣੀ ਰਾਜਾ ਭੋਜ ਤੇ ਦੋ ਚੋਰਾਂ ਦੀ।